ਨਮਸਕਾਰ, ਸਤਿ ਸ੍ਰੀ ਅਕਾਲ। ਔਰ ਅੱਜ ਦਾ ਜੋ ਸਬਜੈਕਟ ਹੈ, ਬਹੁਤ ਹੀ ਆਪਣੀ ਜਿਹੜੀ ਅੱਗੇ ਆਉਣ ਵਾਲੀ ਫਸਲ ਹੈ ਉਹਦੇ ਵਾਸਤੇ ਵੀ ਬਹੁਤ ਇੰਪੋਰਟੈਂਟ ਹੈ। ਇਹਦੇ ਇਲਾਵਾ ਮਾਰਕੀਟ ਦੇ ਅੰਦਰ ਵੀ ਜਦੋਂ ਆਪਾਂ ਲੋਕ ਜਾ ਰਹੇ ਹਾਂ ਤਾਂ ਕਈ ਵਾਰੀ ਇੱਕ ਫਰਟੀਲਾਈਜ਼ਰ ਆਪਾਂ ਨੂੰ ਨਹੀਂ ਮਿਲਦਾ, ਤਾਂ ਉਹਦੀ ਥਾਂ ਆਪਾਂ ਦੂਜਾ ਕਿਹੜਾ ਫਰਟੀਲਾਈਜ਼ਰ ਆਪਾਂ ਲੋਕ ਲੈ ਸਕਦੇ ਹਾਂ, ਤਾਂ ਉਹਦੇ ਬਾਰੇ ਵੀ ਇੱਥੇ ਜਾਣਕਾਰੀ ਦਿੱਤੀ ਹੋਈ ਹੈ। ਤਾਂ ਦੋਨੇ ਤਰ੍ਹਾਂ ਦੀ ਜਾਣਕਾਰੀ ਅੱਜ ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਮੈਂ ਤੁਹਾਨੂੰ ਜਾਣਕਾਰੀ ਦੇਣ ਲੱਗਿਆ। ਉਹ ਜਾਣਕਾਰੀ ਆਪਾਂ ਲੈ ਕੇ ਉਸੇ ਤਰੀਕੇ ਨਾਲ ਆਪਾਂ ਉਸ ਖਾਦ ਦੀ ਆਪਾਂ ਲੋਕ ਪੂਰਤੀ ਆਪਾਂ ਲੋਕ ਕਰ ਸਕਦੇ ਹਾਂ ਆਪਣੀ ਫਸਲ ਦੇ ਅੰਦਰ। ਸਭ ਤੋਂ ਪਹਿਲਾਂ ਜਿਹੜੀ ਗੱਲ ਆਉਂਦੀ ਹੈ, ਉਹ ਆਉਂਦੀ ਹੈ ਕਿ ਆਪਣੇ ਮਾਰਕੀਟ ਦੇ ਅੰਦਰ ਜੇ ਆਪਾਂ ਅੱਜ ਗੱਲ ਕਰੀਏ ਤਾਂ ਆਪਾਂ ਡੀਏਪੀ ਹੋ ਗਿਆ, ਟੀਐਸਪੀ ਹੋ ਗਿਆ, ਟ੍ਰਿਪਲ ਸੁਪਰ ਫਾਸਫੇਟ, ਔਰ ਐਸਐਸਪੀ ਯਾਨੀ ਕਿ ਸਿੰਗਲ ਸੁਪਰ ਫਾਸਫੇਟ। ਔਰ ਇਹਦੇ ਇਲਾਵਾ ਜੇ ਆਪਾਂ ਗੱਲ ਕਰੀਏ ਐਨਪੀਕੇ, ਕਈ ਤਰ੍ਹਾਂ ਦਾ ਮਤਲਬ ਮਾਰਕੀਟ ਦੇ ਅੰਦਰ ਆ ਰਿਹਾ, ਬਾਰਾਂ ਬੱਤੀ ਸੋਲਾਂ ਵੀ ਆ ਰਿਹਾ ਹੈ, ਦਸ ਛੱਬੀ ਛੱਬੀ ਵੀ ਆ ਰਿਹਾ, ਚੌਵੀ ਚੌਵੀ ਜ਼ੀਰੋ ਵੀ ਆ ਰਿਹਾ, ਉਹਦੇ ਇਲਾਵਾ ਇੱਕ ਹੋਰ ਆ ਰਿਹਾ ਵੀਹ ਵੀਹ ਜ਼ੀਰੋ ਤੇਰਾਂ ਕਰਕੇ ਵੀ ਆ ਰਿਹਾ। ਤਾਂ ਇਹ ਸਾਰਿਆਂ ਦੇ ਅੰਦਰ ਜਦੋਂ ਆਪਾਂ ਅੱਜ ਕਣਕ ਦੀ ਬਿਜਾਈ ਆਪਾਂ ਲੋਕ ਕਰਨ ਚੱਲੇ ਆ, ਤਾਂ ਉਹਦੇ ਅੰਦਰ ਕਿਹੜੀ ਮਤਲਬ ਚਾਹੇ ਚਾਹੇ ਉਹ ਡੀਏਪੀ ਕਰ ਲਓ, ਚਾਹੇ ਉਹ ਟੀਐਸਪੀ ਕਰ ਲਓ, ਚਾਹੇ ਉਹ ਐਸਐਸਪੀ ਕਰ ਲਓ, ਤਾਂ ਇਹਨਾਂ ਦੇ ਅੰਦਰ ਸਭ ਤੋਂ ਵਧੀਆ ਕਿਹੜੀ ਹੈ, ਕਿਹੜੀ ਖਾਦ ਨੂੰ ਆਪਾਂ ਲੋਕ ਕਿਹੜੇ ਤਰੀਕੇ ਨਾਲ ਆਪਾਂ ਲੋਕ ਲੈ ਕੇ ਜਾ ਸਕਦੇ ਹਾਂ, ਤਾਂ ਇਹ ਸਾਰੀ ਚੀਜ਼ ਦੀ ਅੱਜ ਇਸ ਵੀਡੀਓ ਦੇ ਅੰਦਰ ਮੈਂ ਜਾਣਕਾਰੀ ਦੇਣ ਲੱਗਿਆ। ਸਭ ਤੋਂ ਪਹਿਲਾਂ ਜਿਹੜੀ ਖਾਦ ਆਉਂਦੀ ਹੈ, ਉਹ ਆਪਣੀ ਜਿਹੜੀ ਡੀਏਪੀ ਆਉਂਦੀ ਹੈ, ਡਾਈ ਅਮੋਨੀਅਮ ਫਾਸਫੇਟ ਜੋ ਆਉਂਦੀ ਹੈ, ਡਾਇਆ, ਜਿਹਨੂੰ ਆਪਾਂ ਲੋਕ ਆਪਣੀ ਭਾਸ਼ਾ ਦੇ ਅੰਦਰ ਡਾਇਆ ਲੋਕ ਡਾਇਆ ਬੋਲਦੇ ਹਾਂ। ਸਭ ਤੋਂ ਪਹਿਲਾਂ ਤਾਂ ਸਮਝਣ ਵਾਲੀ ਗੱਲ ਹੈ ਕਿ ਜੇ ਆਪਾਂ ਡੀਏਪੀ ਦੇ ਅੰਦਰ ਆਪਾਂ ਲੋਕ ਗੱਲ ਕਰੀਏ ਕਿ ਨਾਈਟ੍ਰੋਜਨ ਦੀ ਗੱਲ ਕਰੀਏ, ਅਠਾਰਾਂ ਪਰਸੈਂਟ ਜਿਹੜੀ ਹੈਗੀ ਉਹ ਨਾਈਟ੍ਰੋਜਨ ਹੈ, ਛਿਆਲੀ ਪਰਸੈਂਟ ਫਾਸਫੋਰਸ ਹੈ ਜਿਹੜਾ ਮੁੱਖ ਤੱਤਵ ਹੋਏਗਾ ਉਹਦੇ ਅੰਦਰ। ਤੇ ਇਹਦੇ ਇਹ ਦੋ ਤੱਤਵ ਮੇਨ ਨੇ ਇਹਦੇ ਅੰਦਰ ਕਿ ਅਠਾਰਾਂ ਪਰਸੈਂਟ ਨਾਈਟ੍ਰੋਜਨ ਤੇ ਛਿਆਲੀ ਪਰਸੈਂਟ ਫਾਸਫੋਰਸ। ਦੂਜੀ ਗੱਲ ਜੇ ਆਪਾਂ ਡਾਇਆ ਦੀ ਗੱਲ ਕਰੀਏ ਤਾਂ ਡਾਇਆ ਦੀ ਆਪਾਂ ਨੂੰ ਬੈਨੀਫਿਟ ਕੀ ਹੋਣ ਵਾਲਾ ਹੈ? ਡਾਇਆ ਦਾ ਮੇਜਰ ਬੈਨੀਫਿਟ ਆਪਾਂ ਨੂੰ ਆ ਹੈ ਕਿ ਇੱਕ ਤਾਂ ਇਹਦੇ ਅੰਦਰ ਨਾਈਟ੍ਰੋਜਨ ਹੋਣ ਕਰਕੇ ਜਿਹੜਾ ਹੈਗਾ, ਜਿਹੜੀ ਸ਼ੁਰੂਆਤੀ ਜੋ ਸਟਾਰਟਿੰਗ ਹੈ ਬੂਟੇ ਦੀ, ਵਿਕਾਸ ਜਿਹੜਾ ਸ਼ੁਰੂਆਤੀ ਵਿਕਾਸ ਹੈ ਉਹ ਵਧੀਆ ਹੋ ਜਾਂਦਾ ਹੈ ਕਿ ਨਾਈਟ੍ਰੋਜਨ ਹੋਣ ਕਰਕੇ। ਦੂਜੀ ਗੱਲ ਕੀ ਹੈ ਕਿ ਜੜ੍ਹਾਂ ਦਾ ਵਿਕਾਸ ਬਹੁਤ ਵਧੀਆ ਹੋ ਜਾਂਦਾ ਹੈ। ਕਿਸੇ ਫਸਲ ਦੇ ਅੰਦਰ ਜੇ ਆਪਾਂ ਪੋਟਾਸ ਵਰਤਣੀ ਹੈ ਔਰ ਡਾਇਆ ਆਪਾਂ ਲੋਕ ਵਰਤ ਰਹੇ ਹਾਂ, ਤਾਂ ਆਪਾਂ ਨੂੰ ਪੋਟਾਸ ਅੱਡ ਤੋਂ ਪਾਉਣੀ ਪਊਗੀ, ਯਾਨੀ ਕਿ ਡਾਇਆ ਦੇ ਅੰਦਰ ਪੋਟਾਸ ਨਹੀਂ ਆਉਂਦੀ ਹੈ। ਤਾਂ ਇਹ ਚੀਜ਼ ਆਪਣੇ ਵਾਸਤੇ ਆਪਾਂ ਨੂੰ ਸਮਝਣ ਵਾਲੀ ਹੈ ਕਿ ਡਾਇਆ ਆਪਾਂ ਲੋਕ ਯੂਜ਼ ਕਰਨੀ ਹੈ ਤਾਂ ਉਸ ਟਾਈਮ ਆਪਾਂ ਜੇ ਕਿਸੇ ਫਸਲ ਨੂੰ ਲੋੜ ਹੈ ਪੋਟਾਸ ਦੀ, ਆਪਾਂ ਨੂੰ ਪੋਟਾਸ ਅੱਡ ਵਰਤਣੀ ਪਊਗੀ। ਸਲਫਰ ਦੀ ਲੋੜ ਹੈ ਤਾਂ ਆਪਾਂ ਨੂੰ ਸਲਫਰ ਆਪਾਂ ਨੂੰ ਅੱਡ ਵਰਤਣੀ ਪਊਗੀ। ਤਾਂ ਇਹ ਜਿਹੜੀ ਚੀਜ਼ ਹੈ, ਕੈਲਸ਼ੀਅਮ ਦੀ ਲੋੜ ਹੈ ਤਾਂ ਕੈਲਸ਼ੀਅਮ ਆਪਾਂ ਨੂੰ ਅੱਡ ਵਰਤਣੀ ਪਊਗੀ। ਤਾਂ ਡਾਇਆ ਦੇ ਅੰਦਰ ਮੇਨ ਮੁੱਖ ਤੱਤਵ ਹੈਗੇ ਨੇ ਅਠਾਰਾਂ ਪਰਸੈਂਟ ਨਾਈਟ੍ਰੋਜਨ ਤੇ ਛਿਆਲੀ ਪਰਸੈਂਟ ਫਾਸਫੋਰਸ।
ਤਾਂ ਇਹ ਸੀ ਆਪਣੀ ਡਾਇਆ ਦੀ ਕਹਾਣੀ। ਦੂਜੀ ਜਿਹੜੀ ਖਾਦ ਆਉਂਦੀ ਹੈ, ਜੇ ਟੀਐਸਪੀ ਦੀ ਗੱਲ ਕਰੀਏ ਤਾਂ ਟੀਐਸਪੀ ਹੁੰਦੀ ਹੈ ਜ਼ੀਰੋ ਛਿਆਲੀ ਜ਼ੀਰੋ, ਯਾਨੀ ਕਿ ਉਹਦੇ ਅੰਦਰ ਨਾਈਟ੍ਰੋਜਨ ਨਹੀਂ ਹੁੰਦੀ, ਕੱਲੀ ਛਿਆਲੀ ਪਰਸੈਂਟ ਜਿਹੜੀ ਹੈਗੀ ਉਹ ਫਾਸਫੋਰਸ ਹੁੰਦੀ ਹੈ ਟੀਐਸਪੀ ਦੇ ਅੰਦਰ, ਨਾ ਉਹਦੇ ਅੰਦਰ ਪੋਟਾਸ ਹੁੰਦੀ ਹੈ। ਤਾਂ ਕੱਲੀ ਜਿਹੜੀ ਹੈ ਛਿਆਲੀ ਪਰਸੈਂਟ ਫਾਸਫੋਰਸ ਹੁੰਦਾ ਹੈ ਔਰ ਜੇ ਆਪਾਂ ਦੂਜੀ ਗੱਲ ਕਰੀਏ ਤਾਂ ਪੰਦਰਾਂ ਪਰਸੈਂਟ ਉਹਦੇ ਅੰਦਰ ਕੈਲਸ਼ੀਅਮ ਵੀ ਹੁੰਦਾ ਹੈ। ਤਾਂ ਇਹ ਦੋ ਚੀਜ਼ਾਂ ਉਹਦੇ ਅੰਦਰ ਮੌਜੂਦ ਹੈ, ਛਿਆਲੀ ਪਰਸੈਂਟ ਫਾਸਫੋਰਸ, ਪੰਦਰਾਂ ਪਰਸੈਂਟ ਕੈਲਸ਼ੀਅਮ। ਔਰ ਜੇ ਆਪਾਂ ਇਹਦੇ ਫਾਸਫੋਰਸ ਦੀ ਗੱਲ ਕਰੀਏ, ਜਿਹੜਾ ਛਿਆਲੀ ਪਰਸੈਂਟ ਹੈ ਉਹਦਾ ਨੱਬੇ ਪਰਸੈਂਟ ਹਿੱਸਾ ਜਿਹੜਾ ਹੈਗਾ ਉਹ ਘੁਲਣਸ਼ੀਲ ਹੁੰਦਾ ਹੈ, ਉਹ ਛੇਤੀ ਬੂਟੇ ਨੂੰ ਮਿਲ ਜਾਂਦਾ ਹੈ। ਮਤਲਬ ਇਹ ਸਭ ਤੋਂ ਵਧੀਆ ਇਹ ਟੀਐਸਬੀ ਦੀ ਟੀਐਸਪੀ ਦੀ ਜੋ ਹੈ ਖਾਸ ਗੱਲ ਹੈ। ਦੂਜੀ ਗੱਲ ਇਹ ਕਿ ਆਪਾਂ ਜੇ ਟੀਐਸਪੀ ਦੀ ਗੱਲ ਕਰੀਏ ਤਾਂ ਉਹਨੇ ਉਹਨੂੰ ਆਪਾਂ ਦੋਵੇਂ ਤਰੀਕੇ ਨਾਲ ਆਪਾਂ ਲੋਕ ਯੂਜ਼ ਕਰ ਸਕਦੇ ਹਾਂ ਕਿ ਇੱਕ ਤਾਂ ਬੇਸਲ, ਬੇਸਲ ਮੀਨਸ ਬੁਆਈ ਵਾਲੇ ਟਾਈਮ ਵੀ ਆਪਾਂ ਲੋਕ ਯੂਜ਼ ਕਰ ਸਕਦੇ ਹਾਂ, ਟੋਪ ਡਰੈਸਿੰਗ ਯਾਨੀ ਕਿ ਜਦੋਂ ਆਪਾਂ ਕਿਸੇ ਪ੍ਰਕਾਰ ਦਾ ਪਾਣੀ ਲਗਾ ਰਹੇ ਹਾਂ ਤਾਂ ਉਹਦੇ ਬਾਅਦ ਵੀ ਆਪਾਂ ਇਸ ਟੀਐਸਪੀ ਨੂੰ ਆਪਾਂ ਲੋਕ ਯੂਜ਼ ਕਰ ਸਕਦੇ ਹਾਂ। ਪੋਟਾਸ ਜਾਂ ਯੂਰੀਆ ਆਪਾਂ ਨੂੰ ਦੋਨੋਂ ਚੀਜ਼ਾਂ ਜਿਹੜੀ ਇਸ ਖਾਦ ਦੇ ਅੰਦਰ ਆਪਾਂ ਨੂੰ ਪਾਉਣੀ ਪਊਗੀ। ਜੇ ਆਪਾਂ ਕਿਸੇ ਵੀ ਫਸਲ ਨੂੰ ਆਪਾਂ ਲੋਕਾਂ ਨੇ ਦੇਣਾ ਹੈ, ਬਿਜਾਈ ਤੋਂ ਪਹਿਲਾਂ ਆਪਾਂ ਕੋਈ ਚੀਜ਼ ਟੀਐਸਪੀ ਪਾ ਰਹੇ ਹਾਂ ਆਪਾਂ ਲੋਕ, ਤਾਂ ਟੀਐਸਪੀ ਦੇ ਨਾਲ ਆਪਾਂ ਨੂੰ ਯੂਰੀਆ ਅਤੇ ਪੋਟਾਸ ਦੀ ਮਾਤਰਾ ਆਪਾਂ ਨੂੰ ਦੇਣੀ ਪਊਗੀ, ਕਿਉਂਕਿ ਇਹਦੇ ਅੰਦਰ ਨਾ ਨਾਈਟ੍ਰੋਜਨ ਹੁੰਦਾ ਹੈ, ਨਾ ਇਹਦੇ ਅੰਦਰ ਪੋਟਾਸ ਹੁੰਦਾ ਹੈ, ਇਕੱਲਾ ਇਹਦੇ ਅੰਦਰ ਫਾਸਫੋਰਸ ਹੁੰਦਾ ਹੈ। ਤੀਜੀ ਜਿਹੜੀ ਚੀਜ਼ ਹੈ ਉਹ ਹੈਗੀ S S P, single super phosphate. Single super phosphate ਦੇ ਅੰਦਰ ਜੇ ਆਪਾਂ ਗੱਲ ਕਰੀਏ ਤਾਂ ਸੋਲਾਂ ਪਰਸੈਂਟ ਫਾਸਫੋਰਸ ਹੁੰਦਾ ਹੈ ਉਹਦੇ ਅੰਦਰ, ਗਿਆਰਾਂ ਪਰਸੈਂਟ ਉਹਦੇ ਅੰਦਰ ਸਲਫਰ ਹੁੰਦੀ ਹੈ ਤੇ ਇੱਕੀ ਪਰਸੈਂਟ ਇਹਦੇ ਅੰਦਰ ਕੈਲਸ਼ੀਅਮ ਹੁੰਦੀ ਹੈ। ਫਾਸਫੋਰਸ ਇਹਦੇ ਅੰਦਰ ਜੇ ਆਪਾਂ ਗੱਲ ਕਰੀਏ ਐਸਐਸਪੀ ਦੇ ਅੰਦਰ ਸੌ ਪਰਸੈਂਟ ਘੁਲਣਸ਼ੀਲ ਹੁੰਦੀ ਹੈ, ਸੌ ਪਰਸੈਂਟ ਉਹ ਘੁਲ ਜਾਂਦੀ ਹੈ। ਸਲਫਰ ਨੇ ਆਪ ਦਾ ਕੰਮ ਕਰਨਾ, ਜਿੱਥੇ ਆਪਣੇ ਸੋਰੇ ਵਾਲੀ ਮਿੱਟੀ ਹੈ, ਜਿੱਥੇ ਆਪਣੇ ਪਾਣੀ ਦੇ ਅੰਦਰ ਸੋਰਾ ਹੈ, ਤਾਂ ਉੱਥੇ ਸਲਫਰ ਹੈ ਉਹਨੇ ਕੰਮ ਕਰਨਾ ਹੈ। ਕੈਲਸ਼ੀਅਮ ਦਾ ਜਿਹੜਾ ਮੇਨ ਕੰਮ ਹੈ ਉਹਨੇ ਤਣਾ ਮਜ਼ਬੂਤ ਕਰਨਾ ਹੈ ਤੇ ਕੀਟ ਪ੍ਰਤੀਰੋਧੀ ਸ਼ਮਤਾ ਨੂੰ ਵਧਾਉਂਦਾ ਹੈ। ਇਹ ਮੇਜਰ ਕੰਮ ਜੋ ਹੈਗਾ ਉਹ ਆਪਣਾ ਕੈਲਸ਼ੀਅਮ ਦਾ ਹੈ। ਤਾਂ ਐਸਐਸਪੀ ਵੀ ਜੇ ਆਪਾਂ ਯੂਜ਼ ਕਰ ਰਹੇ ਹਾਂ, ਸਿੰਗਲ ਸੁਪਰ ਫਾਸਫੇਟ, ਜਿਹਨੂੰ ਆਪਣੀ ਭਾਸ਼ਾ ਦੇ ਅੰਦਰ ਆਪਾਂ ਲੋਕ ਸੁਪਰ ਕਹਿੰਦੇ ਹਾਂ, ਤਾਂ ਉਹ ਵੀ ਇੱਕ ਬਹੁਤ ਵੱਡਾ ਮਤਲਬ ਆਪਣੇ ਕੋਲੇ ਵਧੀਆ ਆਪਸ਼ਨ ਹੈ ਫਾਸਫੋਰਸ ਦਾ, ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ। ਹੁਣ ਧਿਆਨ ਦੇਣ ਵਾਲੀ ਗੱਲ ਹੈ ਕਿ ਆਪਾਂ ਇੱਕ ਅੰਦਾਜ਼ਾ ਲਾ ਲਈਏ ਕਿ ਡੀਏਪੀ, ਟੀਐਸਪੀ ਤੇ ਐਸਐਸਪੀ ਇਹ ਤਿੰਨਾਂ ਦੇ ਅੰਦਰ ਕੋਈ ਇੱਕ ਖਾਦ ਵਰਤਣੀ ਹੈ ਤਾਂ ਕਿੰਨੀ ਵਰਤਣੀ ਹੈ ਆਪਾਂ ਨੂੰ, ਕਿਉਂਕਿ ਆਮ ਤੌਰ ਤੇ ਆਪਾਂ ਗੱਲ ਕਰੀਏ ਡੀਏਪੀ ਦੀ ਤਾਂ ਡੀਏਪੀ ਇੱਕ ਗੱਟਾ ਯਾਨੀ ਕਿ ਪੰਜਾਹ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਕਣਕ ਦੀ ਫਸਲ ਦੇ ਅੰਦਰ ਲੈ ਕੇ ਜਾ ਰਹੇ ਹਾਂ। ਉਹਦੀ ਜੇ ਉਹਦੀ ਥਾਂ ਜੇ ਆਪਾਂ ਟੀਐਸਪੀ ਵਰਤਣਾ ਹੈ ਤਾਂ ਟੀਐਸਪੀ ਵੀ ਆਪਣਾ ਇੱਕ ਗੱਟਾ ਜਾਊਗਾ, ਲੇਕਿਨ ਉਹਦੇ ਨਾਲ ਆਪਾਂ ਨੂੰ ਵੀਹ ਬਾਈ ਕਿਲੋ ਆਪਾਂ ਨੂੰ ਯੂਰੀਆ ਪਾਉਣੀ ਆਪਾਂ ਨੂੰ ਜ਼ਰੂਰੀ ਹੈ ਤੇ ਨਾਲ ਦੇ ਨਾਲ ਆਪਾਂ ਨੂੰ ਪੋਟਾਸ ਪਾਉਣੀ ਆਪਾਂ ਨੂੰ ਜ਼ਰੂਰੀ ਹੈ।
ਤੀਜੀ ਗੱਲ ਆਉਂਦੀ ਹੈ ਕਿ ਸਿੰਗਲ ਸੁਪਰ ਫਾਸਫੇਟ ਜੇ ਆਪਾਂ ਲੋਕ ਪਾ ਰਹੇ ਹਾਂ, ਡਾਇਆ ਦੀ ਥਾਂ ਜੇ ਆਪਾਂ ਸਿੰਗਲ ਸੁਪਰ ਫਾਸਫੇਟ ਪਾ ਰਹੇ ਹਾਂ ਤਾਂ ਕਿੰਨੀ ਪਾਉਣੀ ਪਊਗੀ? ਜੇ ਪੰਜਾਹ ਕਿਲੋ ਡਾਇਆ ਪਾ ਰਹੇ ਹਾਂ, ਉਹਦੀ ਥਾਂ ਸਿੰਗਲ ਸੁਪਰ ਫਾਸਫੇਟ ਪਾਉਣਾ ਆਪਾਂ ਨੂੰ, ਤਿੰਨ ਗੱਟੇ ਆਪਾਂ ਨੂੰ ਸਿੰਗਲ ਸੁਪਰ ਫਾਸਫੇਟ ਦੇ ਪਾਉਣੇ ਪੈਣਗੇ। ਵੀਹ ਤੋਂ ਲੈ ਕੇ ਬਾਈ ਕਿਲੋ ਆਪਾਂ ਨੂੰ ਯੂਰੀਆ ਪਾਉਣੀ ਪਊਗੀ ਉਹਦੇ ਉਹਦੇ ਅੰਦਰ, ਤਾਂ ਜਾ ਕੇ ਉਹ ਡਾਇਆ ਦੀ ਜਿਹੜੀ ਜਿੰਨੀ ਡੋਜ਼ ਹੈ ਉਨੀ ਮਾਤਰਾ ਉੱਥੇ ਐਸਐਸਪੀ ਨਾਲ ਪੂਰੀ ਹੁੰਦੀ ਹੈ। ਤਾਂ ਇਹ ਤਿੰਨ ਖਾਦ ਸੀ, ਤਿੰਨਾਂ ਖਾਦ ਤਿੰਨਾਂ ਖਾਦ ਬਾਰੇ ਮੈਂ ਤੁਹਾਨੂੰ ਦੱਸਿਆ। ਚੌਥੀ ਜਿਹੜੀ ਚੀਜ਼ ਹੈਗੀ ਐਨ ਪੀ ਕੇ, ਉਹ ਬਾਰਾਂ ਬੱਤੀ ਸੋਲਾਂ, ਬਾਰਾਂ ਪਰਸੈਂਟ ਨਾਈਟ੍ਰੋਜਨ, ਬੱਤੀ ਪਰਸੈਂਟ ਫਾਸਫੋਰਸ ਤੇ ਸੋਲਾਂ ਪਰਸੈਂਟ ਪੋਟਾਸ ਦੀ ਮਾਤਰਾ ਆ ਗਈ। ਦਸ ਛੱਬੀ ਛੱਬੀ, ਦਸ ਪਰਸੈਂਟ ਨਾਈਟ੍ਰੋਜਨ, ਛੱਬੀ ਪਰਸੈਂਟ ਫਾਸਫੋਰਸ ਤੇ ਛੱਬੀ ਪਰਸੈਂਟ ਪੋਟਾਸ। ਚੌਵੀ ਚੌਵੀ ਜ਼ੀਰੋ, ਚੌਵੀ ਪਰਸੈਂਟ ਨਾਈਟ੍ਰੋਜਨ, ਚੌਵੀ ਪਰਸੈਂਟ ਫਾਸਫੋਰਸ ਔਰ ਜ਼ੀਰੋ ਯਾਨੀ ਪੋਟਾਸ ਕੀ ਮਾਤਰਾ ਉਸ 'ਚ ਨਹੀਂ ਹੈ। ਇੱਕ ਆਉਂਦਾ ਜਿਹੜਾ ਹੁਣ ਚਲਨ ਦੇ ਅੰਦਰ ਹੈਗਾ ਵੀਹ ਵੀਹ ਜ਼ੀਰੋ ਤੇਰਾਂ, ਤਾਂ ਵੀਹ ਪਰਸੈਂਟ ਨਾਈਟ੍ਰੋਜਨ, ਵੀਹ ਪਰਸੈਂਟ ਫਾਸਫੋਰਸ, ਜ਼ੀਰੋ ਪੋਟਾਸ ਯਾਨੀ ਪੋਟਾਸ ਨਹੀਂ ਹੈ ਉਹਦੇ ਅੰਦਰ ਔਰ ਤੇਰਾਂ ਪਰਸੈਂਟ ਉਹਦੇ ਅੰਦਰ ਸਲਫਰ ਦੀ ਮਾਤਰਾ ਹੈ। ਤਾਂ ਇਹ ਜਿਹੜਾ ਹੈਗੇ ਐਨ ਪੀ ਕੇ, ਇਹ ਚਾਰ ਚੀਜ਼ਾਂ ਹੈਗੀ ਹੈ ਡੀ ਏ ਡੀਏਪੀ, ਟੀਐਸਪੀ, ਐਸਐਸਪੀ ਔਰ ਐਨ ਪੀ ਕੇ। ਇਹਨਾਂ ਦੀ ਜਾਣਕਾਰੀ ਜਿਹੜੀ ਆਪਾਂ ਲੋਕਾਂ ਨੇ ਦਿੱਤੀ ਹੈ। ਦੂਜੀ ਗੱਲ, ਅੱਜ ਦੀ ਤਰੀਕ ਦੇ ਅੰਦਰ ਕਣਕ ਦੀ ਫਸਲ ਦੇ ਅੰਦਰ ਆਪਾਂ ਕਿਹੜੀ ਖਾਦਾਂ ਦਾ ਯੂਜ਼ ਕਰ ਸਕਦੇ ਹਾਂ ਆਪਾਂ ਲੋਕ, ਉਹਦੀ ਮਾਤਰਾ ਕਿੰਨੀ ਲੈ ਕੇ ਜਾ ਸਕਦੇ ਹਾਂ? ਤਾਂ ਡੀਏਪੀ ਦੀ ਜੋ ਮਾਤਰਾ ਹੈ ਉਹ ਪੰਜਾਹ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਲੈ ਕੇ ਜਾਣਾ ਹੈ। ਪੋਟਾਸ ਆਪਾਂ ਨੂੰ ਪੱਚੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਲੈ ਕੇ ਜਾਣਾ ਹੈ। ਤੀਜੀ ਗੱਲ ਆਉਂਦੀ ਹੈ ਕਿ ਜੇ ਆਪਾਂ ਜ਼ਿੰਕ ਦੀ ਗੱਲ ਕਰੀਏ ਤਾਂ ਜ਼ਿੰਕ ਜੇ ਆਪਾਂ ਦੋ ਤਿੰਨ ਸਾਲਾਂ ਦੇ ਅੰਦਰ ਜ਼ਮੀਨ ਦੇ ਅੰਦਰ ਨਹੀਂ ਪਾਈ ਤਾਂ ਆਪਾਂ ਨੂੰ ਜ਼ਿੰਕ ਦੀ ਮਾਤਰਾ ਆਪਾਂ ਨੂੰ ਬਿਜਾਈ ਵੇਲੇ ਆਪਾਂ ਨੂੰ ਪਾਉਣੀ ਪਊਗੀ ਆਪਾਂ ਨੂੰ। ਤਾਂ ਇਹ ਸੀ ਕਿ ਆਪਾਂ ਕਣਕ ਦੇ ਅੰਦਰ ਬਿਜਾਈ ਤੋਂ ਪਹਿਲਾਂ ਕਿਹੜੀ ਖਾਦ ਆਪਾਂ ਲੋਕ ਪਾ ਸਕਦੇ ਹਾਂ। ਤਾਂ ਡੀਏਪੀ ਪੰਜਾਹ ਕਿਲੋ ਪ੍ਰਤੀ ਏਕੜ ਤੇ ਪੋਟਾਸ ਜਿਹੜੀ ਹੈਗੀ ਉਹ ਪੱਚੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਬਿਜਾਈ ਤੋਂ ਪਹਿਲਾਂ ਆਪਾਂ ਨੂੰ ਲਾਜ਼ਮੀ ਪਾਉਣਾ ਹੈ। ਜੇ ਆਪਾਂ ਨੂੰ ਲੱਗਦਾ ਹੈ ਕਿ ਥੋੜ੍ਹਾ ਜਿਹਾ ਵਾਹਣ ਆਪਣਾ ਦਰਮਿਆਨਾ ਵਾਹਣ ਹੈ ਤਾਂ ਉੱਥੇ ਆਪਾਂ ਨੂੰ ਕੋਸ਼ਿਸ਼ ਆਹ ਕਰਨੀ ਚਾਹੀਦੀ ਹੈ ਕਿ ਤੀਹ ਤੋਂ ਲੈ ਕੇ ਪੈਂਤੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਯੂਰੀਆ ਦਾ ਛਿੱਟਾ ਆਪਾਂ ਨੂੰ ਬਿਜਾਈ ਤੋਂ ਪਹਿਲਾਂ ਸੁਹਾਗੇ ਦੇ ਮੂਹਰੇ ਆਪਾਂ ਨੂੰ ਦੇਣਾ ਚਾਹੀਦਾ ਹੈ। ਤਾਂ ਆਹ ਚੀਜ਼ ਮੇਜਰ ਆ ਗਈ। ਜਿਹੜੀ ਦੋ ਤਿੰਨ ਗੱਲਾਂ ਮੇਜਰ ਹੈ ਜਿਹਨੂੰ ਆਪਾਂ ਲੋਕਾਂ ਨੇ ਨੋਟ ਕਰਨਾ ਹੈ ਕਿ ਜਿਹਦਾ ਆਪਾਂ ਨੂੰ ਧਿਆਨ ਰੱਖਣਾ ਹੈ ਕਿ ਇੱਕ ਤਾਂ ਜੇ ਮੰਨ ਲਓ ਹੈਪੀ ਸੀਡਰ ਨਾਲ, ਸੁਪਰ ਸੀਡਰ ਨਾਲ ਜੇ ਆਪਾਂ ਬਿਜਾਈ ਕਰ ਰਹੇ ਹਾਂ ਤਾਂ ਆਪਾਂ ਨੂੰ ਬੀਜ ਦੀ ਮਾਤਰਾ ਆਪਾਂ ਨੂੰ ਪੰਜ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਨੂੰ ਜ਼ਿਆਦਾ ਪਾਉਣਾ ਚਾਹੀਦਾ। ਦੂਜੀ ਗੱਲ ਜਿਹੜੀ ਜ਼ਿੰਕ ਦੀ ਗੱਲ ਆਈ ਸੀ ਕਿ ਦੋ ਤਿੰਨ ਸਾਲਾਂ ਤੋਂ ਜੇ ਜ਼ਮੀਨ ਦੇ ਅੰਦਰ ਜ਼ਿੰਕ ਆਪਾਂ ਲੋਕਾਂ ਨੇ ਥੱਲੇ ਨਹੀਂ ਪਾਈ ਹੈ ਤਾਂ ਆਪਾਂ ਨੂੰ ਇਸ ਟਾਈਮ ਬਿਜਾਈ ਤੋਂ ਪਹਿਲਾਂ ਆਪਾਂ ਨੂੰ ਜ਼ਿੰਕ ਦੀ ਮਾਤਰਾ ਆਪਾਂ ਨੂੰ ਲਾਜ਼ਮੀ ਪਾਣੀ ਚਾਹੀਦੀ ਹੈ। ਔਰ ਦਰਮਿਆਨੀ ਮਿੱਟੀ ਦੇ ਅੰਦਰ ਕਿ ਆਪਾਂ ਬਿਜਾਈ ਕਰ ਰਹੇ ਹਾਂ ਤਾਂ ਬਿਜਾਈ ਦੇ ਟਾਈਮ ਆਪਾਂ ਨੂੰ ਯੂਰੀਆ ਤੀਹ ਤੋਂ ਲੈ ਕੇ ਪੈਂਤੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਜ਼ਰੂਰ ਲਾਜ਼ਮੀ ਆਪਾਂ ਨੂੰ ਵਰਤਣਾ ਚਾਹੀਦਾ ਹੈ।
ਤਾਂ ਇਹ ਸੀ ਆਪਣੀ ਕਿ ਡਾਇਆ ਦੀ ਪ੍ਰਯੋਗ ਜਿਹੜਾ ਅੱਜ ਦੀ ਤਰੀਕ ਦੇ ਅੰਦਰ ਹੋ ਰਿਹਾ, ਉਹਦੀ ਥਾਂ ਆਪਾਂ ਕਿਹੜੀ ਖਾਦ ਦਾ ਯੂਜ਼ ਕਰ ਸਕਦੇ ਹਾਂ ਤੇ ਇਹਦੇ ਨਾਲ ਨਾਲ ਕੀ ਆਪਾਂ ਕਣਕ ਦੀ ਫਸਲ ਦੇ ਅੰਦਰ ਕਿਹੜੀ ਖਾਦਾਂ ਦਾ ਯੂਜ਼ ਆਪਾਂ ਅੱਜ ਦੀ ਤਰੀਕ ਦੇ ਅੰਦਰ ਬੁਆਈ ਤੋਂ ਪਹਿਲਾਂ ਆਪਾਂ ਲੋਕ ਕਰ ਸਕਦੇ ਹਾਂ। ਤੇ ਮੇਰੇ ਵੱਲੋਂ ਇੰਨਾ ਹੀ ਸੀ। ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਹੈ, ਕਿਸੇ ਪ੍ਰਕਾਰ ਦਾ ਕੋਈ ਸਵਾਲ ਪੁੱਛਣਾ ਹੈ, ਮੇਰਾ ਨੰਬਰ, ਮੋਬਾਈਲ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ, ਤੁਸੀਂ ਉੱਥੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੈ ਜਵਾਨ, ਜੈ ਕਿਸਾਨ, ਸਤਿ ਸ੍ਰੀ ਅਕਾਲ।